ਕਹਿੰਦੇ ਨੇ ਵੀ ਇਹ ਨਸ਼ੇ ਵੇਚਦੇ ਐ, ਵੇਚਦੇ ਹੋਣਗੇ, ਅਸੀਂ ਮੰਨ ਲੈਂਦੇ ਆ, ਪਰ ਉਹ ਛੋਟੇ ਛੋਟੇ ਲੋਕ ਨੇ, ਗਰੀਬ ਵਿਹੜਿਆਂ ਤੇ ਬਸਤੀਆਂ 'ਚ ਰਹਿਣ ਵਾਲੇ ਲੋਕ, ਬਹੁਤ ਹੇਠਲੇ ਲੋਕ, ਪੁੜੀਆਂ ਵੇਚਦੇ ਹੋਣਗੇ, ਨਸ਼ਾ ਵੇਚਦੇ ਹੋਣਗੇ, ਕਸੂਰਵਾਰ ਹੋਣਗੇ, ਚੋਰ ਹੋਣਗੇ, ਮੰਨ ਲੈਂਦੇ ਆ। ਪਰ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਲੋਕ ਚੋਰ ਨੇ, ਤੁਸੀਂ ਨਿੱਕੇ ਨਿੱਕੇ ਚੋਰਾਂ ਨੂੰ ਮਾਰ ਰਹੇ ਹੋ। ਪਰ ਅਸੀਂ ਤਰਕਸ਼ੀਲ ਸੁਸਾਇਟੀ ਵਾਲੇ ਕਹਿਣਾ ਚਾਹੁੰਦੇ ਹਾਂ, ਮੁੱਖ ਮੰਤਰੀ ਜੀ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ ਜਿਹੜੀ ਚੋਰ ਜੰਮਦੀ ਹੈ। ਚੋਰ ਤਾਂ ਹੋਰ ਪੈਦਾ ਹੁੰਦੇ ਰਹਿਣਗੇ ਜੇ ਤੁਸੀਂ ਚੋਰ ਦੀ ਮਾਂ ਨੂੰ ਨਾ ਫੜਿਆ ਤਾਂ। ਉਹ ਤਾਂ ਤਾਂ ਬੈਠੇ ਨੇ ਕਿਤੇ ਹੋਰ। ਇੰਟਰਨੈਸ਼ਨਲ ਲੈਵਲ ਦਾ, ਨੈਸ਼ਨਲ ਲੈਵਲ ਦਾ, ਸਟੇਟ ਲੈਵਲ ਦਾ ਨੈਟਵਰਕ ਹੈ ਨਸ਼ਿਆਂ ਦਾ। ਇੱਕ ਪਿੰਡ ਦੇ ਵਿੱਚ ਬੈਠਾ ਹੋਇਆ ਇੱਕ ਨਿੱਕੀਆਂ ਪੁੜੀਆਂ ਵੇਚਣ ਵਾਲਾ ਬੰਦਾ ਨਹੀਂ ਹੈ ਉਹ। ਇੱਕ ਬੀਬੀ ਦੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਕਿਹੜੇ ਪਿੰਡ ਦੀ ਸੀ, ਲੁਧਿਆਣੇ ਜ਼ਿਲ੍ਹੇ ਦੀ। ਉਹ ਸਰਪੰਚ ਨੂੰ ਜਿਹਨੂੰ ਭਗਵੰਤ ਮਾਨ ਨੇ ਸਿੱਧਾ ਫੋਨ ਲਾਇਆ, ਤੁਸੀਂ ਦੇਖੀ ਹੋਣੀ ਹੈ। ਉਹ ਬੀਬੀ ਐਂ ਕਹਿ ਰਹੀ ਸੀ, ਐਂ ਅਸੀਂ ਕੋਈ ਅੱਜ ਦੇ ਵੇਚਦੇ ਆ, ਅਸੀਂ ਤਾਂ ਐਂ ਵੇਚਾਂਗੇ, ਜਿਹਨੇ ਹਟਾ ਕੇ ਵੇਖਣਾ ਵੇਖ ਲਓ, ਅਸੀਂ ਤਾਂ ਨਸ਼ਾ ਵੇਚਾਂਗੇ। ਉਹਦੀ ਹਿੰਮਤ ਕਿਵੇਂ ਪਈ? ਮੇਰੀਆਂ ਧੀਆਂ ਬੈਠੀਆਂ, ਇੱਕ ਗੀਤ ਹੈ ਗੰਦਾ ਜਿਹਾ, ਉਹ ਗੀਤ ਕਹਿੰਦਾ ਕਹਿੰਦਾ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਉਹ ਬੀਬੀ ਨਹੀਂ ਸੀ ਬੋਲਦੀ, ਉਹਦੇ ਵਿੱਚ ਤਾਂ ਬੈਠਾ ਕੋਈ ਰਾਜਸੀ ਬੰਦਾ, ਕੋਈ ਪੁਲਿਸ ਦਾ ਵੱਡਾ ਅਫਸਰ ਬੋਲਦਾ ਸੀ ਵੀ ਤੂੰ ਨਸ਼ਾ ਵੇਚ, ਤੈਨੂੰ ਫੜਨ ਵਾਲਾ ਕੌਣ ਹੈ? ਉਹ ਤਾਂ ਬੋਲਦੀ ਸੀ ਉਹ। ਇਸ ਕਰਕੇ ਉਹਨਾਂ ਲੋਕਾਂ ਨੂੰ, ਹੇਠਾਂ ਵਾਲਿਆਂ ਨੂੰ ਘਰ ਢਾਹ ਕੇ ਨੰਬਰ ਬਣਾਉਣੇ ਵੀ ਘਰ ਢਾਹ ਰਹੇ ਆ, ਬੁਲਡੋਜ਼ਰ ਆ ਗਿਆ, ਠੀਕ ਹੈ, ਸਜ਼ਾ ਮਿਲਣੀ ਚਾਹੀਦੀ ਹੈ ਸਭ ਨੂੰ, ਪਰ ਉਹ ਵੱਡਿਆਂ ਨੂੰ ਤਾਂ ਫੜੋ, ਮਗਰਮੱਛਾਂ ਨੂੰ, ਉਹ ਜਿਹੜੇ ਹੇਠਾਂ ਤੱਕ ਸਪਲਾਈ ਲੈ ਕੇ ਆਉਂਦੇ ਐ। ਆ ਗਵਰਨਰ ਫਿਰਦਾ ਬਾਰਡਰ ਦੇ ਇਲਾਕੇ 'ਚ, ਕਦੇ ਪਾਕਿਸਤਾਨ ਦੇ ਬਾਰਡਰ ਤੇ ਜਾਂਦਾ, ਕਦੇ ਅੰਮ੍ਰਿਤਸਰ ਜਾਂਦਾ, ਕਦੇ ਫਿਰੋਜ਼ਪੁਰ ਆ ਜਾਂਦਾ, ਕਦੇ ਫਾਜ਼ਿਲਕਾ ਚਲਿਆ ਜਾਂਦਾ। ਕਹਿੰਦਾ ਮੈਂ ਪੈਦਲ ਯਾਤਰਾ ਕਰਦਾ, ਨਸ਼ੇ ਬਹੁਤ ਵੱਧ ਗਏ, ਪੈਦਲ ਯਾਤਰਾ ਹੋ ਰਹੀ ਹੈ, ਬੁਲਡੋਜ਼ਰ ਚੱਲ ਰਹੇ ਨੇ, ਬੜਾ ਕੁਝ ਹੋਈ ਜਾਂਦਾ, ਦੇਖਣ ਚ ਐਂ ਲੱਗਦਾ। ਨਾਰਾ ਦੇ ਤਾਂ ਯੁੱਧ ਨਸ਼ਿਆਂ ਦੇ ਵਿਰੁੱਧ। ਉਹ ਭਾਈ, ਅਸੀਂ ਤਾਂ ਤਰਕਸ਼ੀਲ ਸੁਸਾਇਟੀ ਵਾਲੇ ਕਿੱਦਾਂ ਦੇ ਰੌਲਾ ਪਾਉਂਦੇ ਆ ਵੀ ਲੋਕੋ, ਭੂਤ ਪ੍ਰੇਤ ਕੋਈ ਨਹੀਂ ਹੁੰਦੇ, ਵਹਿਮਾਂ ਭਰਮਾਂ ਚੋਂ ਨਿਕਲੋ। ਪਰ ਆ ਵੱਡਾ ਭੂਤ, ਵੱਡਾ ਪ੍ਰੇਤ ਜਿਹੜਾ ਨਸ਼ਾ ਹੈ, ਸਾਡੇ ਘਰਾਂ 'ਚ ਵਾੜ ਦਿੱਤਾ ਗਿਆ ਜਾਣ ਬੁੱਝ ਕੇ। ਇਹਨਾਂ ਨਸ਼ਿਆਂ ਦੀ ਵਜ੍ਹਾ ਕਰਕੇ, ਮੈਂ ਸ਼ਾਇਦ ਅੱਗੇ ਗੱਲ ਦੱਸੀ ਹੋਵੇ ਤੁਹਾਨੂੰ ਕੁੜੀਓ, ਨਸ਼ਿਆਂ ਦੀ ਵਜ੍ਹਾ ਕਰਕੇ ਹਾਲਾਤ ਕਿੱਥੋਂ ਤੱਕ ਪਹੁੰਚ ਗਏ। ਅਸੀਂ ਤਰਕਸ਼ੀਲ ਸੁਸਾਇਟੀ ਵਾਲੇ ਜਦੋਂ ਇਹ ਕਹਿੰਦੇ ਆ ਕਿ ਜੇ ਕਿਤੇ ਘਰਾਂ 'ਚ ਅੱਗਾਂ ਲੱਗਦੀਆਂ, ਕੱਪੜੇ ਪਾਟਦੇ ਆ, ਖੂਨ ਦੇ ਛਿੱਟੇ ਪੈਂਦੇ ਆ, ਮਾਸ ਦੇ ਟੁਕੜੇ ਡਿੱਗਦੇ ਆ, ਕਿਤੇ ਭੂਤ ਪ੍ਰੇਤ ਵੜਿਆ ਜਿਹਨੂੰ ਤੁਸੀਂ ਕਹਿੰਦੇ ਹੋ, ਜਾਂ ਕੋਈ ਕੁੜੀ ਸਿਰ ਮਾਰ ਕੇ ਖੇਡਦੀ ਆ, ਸਾਡੇ ਕੋਲੇ ਲੈ ਕੇ ਆਓ, ਅਸੀਂ ਉਹਨੂੰ ਠੀਕ ਕਰ ਦਿਆਂਗੇ।
ਤੇ ਹੋਇਆ ਕੀ, ਮੈਂ ਇਹਦੇ ਉੱਤੇ ਇੱਕ ਤਾਂ ਇਹ ਗੱਲ ਕਹਿਣੀ ਚਾਹੁੰਦਾ, ਇਹ ਲੋਕੋ ਜਿਹੜੇ ਲੋਕ ਕਹਿੰਦੇ ਨਾ ਭੂਤ ਪ੍ਰੇਤ ਹੁੰਦੇ ਆ, ਤਾਂ ਭਾਈ ਤਰਕਸ਼ੀਲ ਸੁਸਾਇਟੀ ਦੀਆਂ ਤੇਈ ਸ਼ਰਤਾਂ ਨੇ। ਤੇਈ ਸ਼ਰਤਾਂ ਦੇ ਵਿੱਚੋਂ ਸਾਡੀ ਕੋਈ ਇੱਕ ਸ਼ਰਤ ਪੂਰੀ ਕਰ ਦਿਓ, ਲਿਖਤੀ ਸ਼ਰਤ ਲਾ ਲਓ। ਜੇ ਬਾਬਾ ਜਿੱਤ ਗਿਆ ਜਿਹੜਾ ਕਹਿੰਦਾ ਭੂਤ ਪ੍ਰੇਤ ਹੁੰਦੇ ਆ, ਉਹਨੂੰ ਇੱਕ ਕਰੋੜ ਰੁਪਏ ਦਾ ਨਗਦ ਇਨਾਮ ਵੀ ਦੇਵਾਂਗੇ ਤੇ ਉਹਨੂੰ ਆਪਣਾ ਗੁਰੂ ਵੀ ਮੰਨਾਂਗੇ, ਜੇ ਉਹਦੇ ਕੋਲੇ ਕੋਈ ਸ਼ਕਤੀ ਹੈ, ਜਦੋਂ ਮਰਜ਼ੀ ਜਿੱਥੇ ਮਰਜ਼ੀ ਆ ਜੇ। ਵੀ ਟੁੱਟ ਗਿਆ, ਨਵੀਂ ਵਿਆਹੀ ਕੁੜੀ ਦਾਜ ਦੇ ਵਿੱਚ ਲਿਆਂਦਾ ਹੋਇਆ ਸਾਰਾ ਸਮਾਨ ਸੜ ਗਿਆ। ਉਹ ਕੁੜੀ ਦੇ ਚੂੜਾ ਤਿੰਨ ਮਹੀਨੇ ਵਿਆਹ ਨੂੰ ਹੋਏ ਸੀ, ਚਾਰ, ਉਹ ਕੁੜੀ ਦਾ ਚੂੜਾ ਵੀ ਮੱਚ ਗਿਆ, ਉਹਨੂੰ ਅੱਗ ਲੱਗ ਗਈ। ਕੁੜੀਆਂ ਤੁਹਾਡੇ ਸੁਣਨ ਵਾਲੀ ਗੱਲ ਹੈ। ਕੁੜੀ ਫਿਰ ਅਖੀਰ ਨੂੰ ਤਰਕਸ਼ੀਲਾਂ ਕੋਲੇ ਕੇਸ ਆ ਗਿਆ। ਤਰਕਸ਼ੀਲਾਂ ਦੀ ਟੀਮ ਉਸ ਘਰ 'ਚ ਗਈ, ਬੰਦ ਕਮਰੇ 'ਚ ਬੈਠੀ, ਪਰਿਵਾਰ ਦੇ ਇਕੱਲੇ ਇਕੱਲੇ ਜੀ ਨੂੰ ਬੁਲਾਇਆ। ਪਹਿਲਾਂ ਬਾਪੂ ਨੂੰ ਬੁਲਾਇਆ। ਬਾਪੂ ਹੱਥ ਜੋੜ ਕੇ ਕਹਿੰਦਾ, ਕੁੜੀ ਦਾ ਸਹੁਰਾ ਕਹਿੰਦਾ, ਭੂਤ ਹੈ ਤਰਕਸ਼ੀਲੋ, ਭੂਤ ਬਹੁਤ ਕਰੜਾ ਹੈ, ਸਾਧ ਸਾਰੇ ਜ਼ੋਰ ਲਾ ਕੇ ਚਲੇ ਗਏ, ਤੁਹਾਡੇ ਬਾਰੇ ਸੁਣਿਆ, ਹੁਣ ਤੁਸੀਂ ਕਿਰਪਾ ਕਰ ਦਿਓ। ਬਾਬਾ ਚਲਿਆ ਗਿਆ, ਗੱਲ ਕਹਿ ਕੇ ਕਹਿੰਦਾ ਭੂਤ ਹੈ, ਉਹ ਚੀਜ਼ ਹੈ, ਇਹ ਆਪਦੇ ਆਪ ਉੱਡ ਕੇ ਇੱਥੇ ਨਹੀਂ ਜਾ ਸਕਦਾ, ਇਹਨੂੰ ਮੈਂ ਚੱਕ ਕੇ ਐਂ ਕਰੂੰਗਾ ਕਿਉਂਕਿ ਇਹ 'ਚ ਜਾਨ ਨਹੀਂ ਹੈ। ਇਸ ਕਰਕੇ ਅੱਗ ਜਿਹੜੀ ਲੱਗਦੀ ਹੈ ਕਿਸੇ ਚੀਜ਼ ਨੂੰ, ਮਾਚਿਸ ਆਪ ਉੱਡ ਕੇ ਅੱਗ ਨਹੀਂ ਲਾ ਸਕਦੀ, ਅੱਗ ਲਾਉਣ ਵਾਸਤੇ ਹੱਥ ਚਾਹੀਦੇ ਨੇ। ਤੇ ਜੇ ਉਹਦਾ ਚੂੜਾ ਮੱਚਿਆ ਸੀ, ਚੂੜਾ ਪਾਇਆ ਇਸ ਹੱਥ 'ਚ, ਆਹ ਇੱਕ ਕੁੜੀ ਹੈ, ਆਹ ਮੱਚ ਗਿਆ, ਇਹਦਾ ਮਤਲਬ ਇਧਰਲੇ ਹੱਥ ਨੇ ਅੱਗ ਲਾਈ ਹੈ, ਹੋਰ ਕਿਸੇ ਨੂੰ ਪਤਾ ਨਹੀਂ। ਕੁੜੀ ਕਹਿੰਦੀ ਮੈਨੂੰ ਵੀ ਨਹੀਂ ਪਤਾ ਇਹ ਚੂੜਾ ਕਿਵੇਂ ਮੱਚ ਗਿਆ। ਜਦੋਂ ਕੁੜੀ ਨੂੰ ਕੱਲੀ ਨੂੰ ਬਿਠਾ ਲਿਆ, ਸਿਰ ਤੇ ਹੱਥ ਰੱਖ ਕੇ ਉਹਨੂੰ ਧੀ ਬਣਾਇਆ, ਪੁੱਤ ਬਣਾਇਆ, ਭਰੋਸੇ 'ਚ ਲਿਆ, ਕਿਹਾ ਤੇਰਾ ਨਾਂ ਨਹੀਂ ਲੈਂਦੇ ਕਿਤੇ, ਸਾਨੂੰ ਪਤਾ ਤੇਰੇ ਦਿਲ 'ਚ ਕੋਈ ਦੁੱਖ ਹੈ, ਤੇਰੇ ਦਿਮਾਗ ਤੇ ਕੋਈ ਬੋਝ ਹੈ, ਗੱਲ ਦੱਸ ਕੀ ਹੈ, ਕਿਉਂ ਚੂੜੇ ਨੂੰ ਅੱਗ ਲੱਗੀ ਹੈ। ਜਦੋਂ ਕੁੜੀ ਨੂੰ ਇਹ ਵੀ ਪੁੱਛ ਲਿਆ, ਕਹਿੰਦੀ ਮੈਂ ਤਾਂ ਬੀਐਸਸੀ ਕੀਤੀ ਹੋਈ ਹੈ, ਮੈਂ ਸਾਇੰਸ ਵਾਲੀ ਹਾਂ। ਮੈਂ ਪੁੱਤ ਮੈਂ ਤੇ ਆਰਟਸ ਵਾਲਾ ਹਾਂ, ਪਰ ਤੂੰ ਫਿਰ ਸਾਇੰਸ ਵਾਲੀ ਤਾਂ ਜਾਣਦੀ ਆ ਨਾ ਵੀ ਚੀਜ਼ਾਂ ਦੋ ਕਿਸਮ ਦੀਆਂ ਹੁੰਦੀਆਂ, ਇੱਕ ਲਿਵਿੰਗ ਥਿੰਗਸ, ਇੱਕ ਨਾਨ ਲਿਵਿੰਗ, ਇੱਕ ਜੀਵਤ ਚੀਜ਼ਾਂ, ਇੱਕ ਮੁਰਦਾ ਚੀਜ਼ਾਂ। ਤੇ ਮਾਚਿਸ ਆਪਦੇ ਆਪ ਤਾਂ ਨਹੀਂ ਇੱਥੇ ਅੱਗ ਲਾ ਸਕਦੀ, ਫਿਰ ਤੈਨੂੰ ਇਹ ਤਾਂ ਪਤਾ ਹੈ। ਫਿਰ ਕੁੜੀ ਐਂ ਜੇ ਵੇਖਣ ਲੱਗੀ, ਫਿਰ ਸਿਰ ਤੇ ਹੱਥ ਰੱਖਿਆ, ਭਰੋਸੇ 'ਚ ਲਿਆ, ਪਿਆਰ ਨਾਲ ਪੁੱਛਿਆ ਗੱਲ ਦੱਸ ਕੀ ਹੈ। ਫਿਰ ਕੁੜੀ ਰੋਣ ਲੱਗੀ, ਕਹਿੰਦੀ ਅੰਕਲ ਫਿਰ ਗੱਲ ਤਾਂ ਇਹ ਹੈ, ਵਿਆਹ ਨੂੰ ਚਾਰ ਮਹੀਨੇ ਹੋਏ ਐ, ਇਸ ਘਰ 'ਚ ਜਦੋਂ ਨੂੰਹ ਬਣ ਕੇ ਆਈ ਆ ਤੇ ਕਹਿੰਦੀ ਐਸੇ ਕਮਰੇ 'ਚ ਮੈਨੂੰ ਬਿਠਾਇਆ ਗਿਆ। ਰਾਤ ਨੂੰ ਬਾਰਾਂ ਇੱਕ ਵਜੇ ਜਦੋਂ ਮੇਰੇ ਘਰ ਵਾਲਾ, ਜਿਹੜਾ ਦੇਖਣ 'ਚ ਬਹੁਤ ਸੁਨੱਖਾ ਨੌਜਵਾਨ ਹੈ, ਉਹ ਮੇਰੇ ਕੋਲੇ ਆਇਆ, ਮੈਂ ਬੈੱਡ ਦੇ ਇਸ ਪਾਸੇ ਪੈ ਗਈ, ਉਹ ਬੈੱਡ ਦੇ ਇਸ ਪਾਸੇ ਬੈਠ ਗਿਆ ਕਿ ਤੇ ਉਹਨੇ ਆਪਦੀ ਜੇਬ ਚੋਂ ਟੀਕਾ ਕੱਢਿਆ ਨਸ਼ੇ ਵਾਲਾ, ਸਮੈਕ ਵਾਲਾ, ਤੇ ਟੀਕਾ ਲਾਉਣ ਬੈਠ ਗਿਆ। ਪਹਿਲਾਂ ਹੀ ਨਸ਼ੇ 'ਚ ਅੰਨਾ ਹੋਇਆ ਹੋਇਆ ਸੀ। ਕਹਿੰਦੀ ਉਹ ਅੰਕਲ, ਕਹਿੰਦੀ ਚਾਰ ਮਹੀਨੇ ਹੋ ਗਏ ਵਿਆਹ ਹੋਏ ਨੂੰ, ਉਹ ਟੀਕੇ ਲਾਉਂਦਾ, ਸਮੈਕ ਪੀਂਦਾ, ਉਹਨੂੰ ਨਹੀਂ ਪਤਾ ਮੈਂ ਉਹਦੀ ਪਤਨੀ ਹਾਂ, ਮੈਨੂੰ ਨਹੀਂ ਪਤਾ ਕਿ ਉਹ ਮੇਰਾ ਪਤੀ ਹੈ, ਸਾਡਾ ਰਿਸ਼ਤਾ ਕੋਈ ਨਹੀਂ, ਤੇ ਮੇਰੀ ਦੁਨੀਆ ਉਜੜ ਗਈ ਹੈ, ਤੇ ਹੁਣ ਮੈਨੂੰ ਦਿੱਤਾ ਹੋਇਆ ਦਾਜ ਬੁਰਾ ਲੱਗਦਾ ਹੈ। ਮਾਪਿਆਂ ਨੇ ਜਿਹੜਾ ਦਾਜ ਦਿੱਤਾ ਸੀ ਉਹਨੂੰ ਜਿਹੜੀ ਅੱਗ ਲਾਈ ਆ, ਤੋੜਿਆ ਭੰਨਿਆ, ਮੈਂ ਹੀ ਤੋੜਿਆ ਭੰਨਿਆ, ਤੇ ਮੈਂ ਵੀ ਨਹੀਂ ਬਚਣਾ, ਮੈਂ ਵੀ ਮਰੂੰਗੀ, ਮੈਂ ਕੀ ਫੂਕਣਾ ਹੈ ਦਾਜ ਕਿ ਮੇਰਾ ਘਰ ਵਾਲਾ ਹੀ ਮਾੜਾ ਨਿਕਲ ਗਿਆ ਨਸ਼ਿਆਂ ਦੀ ਵਜ੍ਹਾ ਕਰਕੇ।
ਹਾਲਾਤ ਇੱਥੋਂ ਤੱਕ ਆ ਗਏ ਕਿ ਕੁੜੀਆਂ ਚੂੜੇ ਸਾੜਨ ਲੱਗੀਆਂ। ਇਹ ਚੂੜੇ ਸਾੜਨ ਕਿਹਨੇ ਲਾਇਆ? ਇਹ ਨਸ਼ਿਆਂ ਵਾਲਾ ਟੈਂਪੂ ਕਿਵੇਂ ਭੱਜਦਾ ਤੁਹਾਨੂੰ ਪਤਾ ਹੀ ਹੈ। ਟੈਂਪੂ ਜਿਹੜਾ ਹੁੰਦਾ ਹੈ ਥ੍ਰੀ ਵੀਲਰ, ਉਹਦੇ ਤਿੰਨ ਪਹੀਏ ਹੁੰਦੇ ਨੇ। ਇੱਕ ਪਹੀਆ ਮੂਹਰਲਾ ਹੁੰਦਾ ਹੈ, ਇੱਕ ਪਹੀਆ ਆਹ ਹੁੰਦਾ ਤੇ ਇੱਕ ਆਹ ਹੁੰਦਾ ਹੈ। ਆਹ ਜਿਹੜਾ ਮੂਹਰਲਾ ਪਹੀਆ, ਇਹ ਸਾਡੇ ਦੇਸ਼ ਦਾ, ਸਾਡੇ ਸੂਬੇ ਦਾ ਮੁੱਖ ਮੰਤਰੀ ਹੁੰਦਾ ਹੈ, ਜਾਣੀ ਰਾਜਸੀ ਬੰਦਾ ਹੁੰਦਾ ਹੈ। ਇਧਰਲਾ ਟੈਂਪੂ ਪੁਲਿਸ ਹੈ, ਇਧਰਲਾ ਪਹੀਆ, ਇਧਰਲਾ ਪਹੀਆ ਨਸ਼ੇ ਵੇਚਣ ਵਾਲਾ ਸਮਗਲਰ ਹੈ। ਤਿੰਨੇ ਪਹੀਏ ਉਹਨੂੰ ਟੈਂਪੂ ਨੂੰ ਚਲਾਉਂਦੇ ਆ। ਇਹ ਐ ਇਹ ਤਿੰਨ ਪਹੀਆਂ ਤੇ ਚੱਲਦਾ ਹੈ, ਤੇ ਜੇ ਇੱਕ ਪਹੀਆ ਵੀ ਇਮਾਨਦਾਰ ਹੋਵੇ, ਇਹ ਟੈਂਪੂ ਨਹੀਂ ਚੱਲ ਸਕਦਾ। ਇਹ ਨਸ਼ਿਆਂ ਦਾ ਟੈਂਪੂ ਪਰ ਚੱਲ ਰਿਹਾ ਹੈ। ਇਹਦਾ ਮਤਲਬ ਤਿੰਨਾਂ ਚੋਂ ਬੇਈਮਾਨੀ ਹਲੇ ਗਈ ਨਹੀਂ, ਤਿੰਨਾਂ ਚੋਂ ਬੇਈਮਾਨੀ ਨਿਕਲੀ ਨਹੀਂ, ਨਹੀਂ ਤਾਂ ਟੈਂਪੂ ਬੰਦ ਹੋ ਜਾ ਨਸ਼ਿਆਂ ਵਾਲਾ। ਤੇ ਕਰੀ ਜਾ, ਗਵਰਨਰ ਕਰੀ ਜਾਂਦਾ, ਕਹਿੰਦਾ ਮੈਂ ਪੈਦਲ ਯਾਤਰਾ ਕਰਦਾ ਆ, ਕਹਿੰਦਾ ਮੈਂ ਘਰ ਢਾਉਣਾ। ਢਾਹ ਦਿਓ ਘਰ ਤੁਸੀਂ, ਉਹ ਬਣਾ ਥੋੜਾ ਸਕਦੇ ਹੋ ਤੁਸੀਂ। ਤੁਸੀਂ ਲੋਕਾਂ ਦੇ ਘਰ ਢਾਹ ਹੀ ਸਕਦੇ ਹੋ, ਬਣਾ ਨਹੀਂ ਸਕਦੇ। ਪਰ ਆਹ ਲੋਕ ਜੇ ਆਪਣੀ ਆਈ ਤੇ ਆ ਕੇ ਨਾ, ਜੇ ਤੁਹਾਨੂੰ ਕੁਰਸੀਆਂ ਤੇ ਬਿਠਾਉਣਾ ਜਾਣਦੇ, ਤੁਹਾਨੂੰ ਧੂ ਕੇ ਲਾਹੁਣਾ ਵੀ ਜਾਣਦੇ ਆ ਇਹ ਲੋਕ। ਇਹਨਾਂ ਕੋਲੇ ਸ਼ਕਤੀ ਹੈ ਸਾਰੀ। ਇਸ ਕਰਕੇ ਮੈਂ ਆਪਣੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਆ ਜਿਹੜਾ ਨਾਟਕ ਹੋਏਗਾ ਅੰਨ੍ਹੀ ਗਲੀ ਦਾ ਮੋੜ, ਇਹਦੇ ਵਿੱਚ ਨਾ ਦੇਖਣ ਵਾਲੇ ਨੂੰ ਕਈਆਂ ਨੂੰ ਐਂ ਲੱਗਦਾ ਹੁੰਦਾ ਯਾਰ ਬਾਹਲੀਆਂ ਨੰਗੀਆਂ ਗੱਲਾਂ ਕਰਤੀਆਂ। ਜਦੋਂ ਮੁੰਡਾ ਨਸ਼ਿਆਂ 'ਚ ਡੁੱਬ ਜੇ ਨਾ, ਨੌਜਵਾਨ ਮੁੰਡਾ ਨਸ਼ਿਆਂ 'ਚ ਡੁੱਬ ਜੇ, ਉਹਨੂੰ ਨਸ਼ਾ ਹੀ ਪਿਆਰਾ ਲੱਗਦਾ ਹੁੰਦਾ, ਭੁੱਲ ਜਾਂਦਾ ਵੀ ਇਹ ਮੇਰਾ ਬਾਪ ਹੈ, ਉਹਨੂੰ ਭੁੱਲ ਜਾਂਦਾ ਕਿ ਇਹ ਮੇਰੀ ਮਾਂ ਹੈ, ਉਹਨੂੰ ਮਾਂ ਨਹੀਂ ਲੱਗਦੀ ਹੁੰਦੀ ਉਹ। ਫਿਰ ਮੁਟਿਆਰ ਭੈਣ ਹੋਵੇ, ਉਹਨੂੰ ਭੈਣ ਭੈਣ ਲੱਗਣੋਂ ਹਟ ਜਾਂਦੀ ਹੈ। ਉਹ ਨੈਤਿਕ ਕਦਰਾਂ ਕੀਮਤਾਂ, ਜਿਹੜੇ ਨੈਤਿਕ ਰਿਸ਼ਤੇ ਹੁੰਦੇ ਆ, ਉਹਨਾਂ ਨੂੰ ਭੁੱਲ ਜਾਂਦਾ ਹੈ, ਉਹ ਗਰਕ ਜਾਂਦਾ ਹੈ ਨਸ਼ਿਆਂ ਦੀ ਵਜ੍ਹਾ ਕਰਕੇ। ਇਸ ਕਰਕੇ ਇਸ ਨਾਟਕ ਦੇ ਵਿੱਚ ਕੁਝ ਇਹੋ ਜਿਹੀਆਂ ਗੱਲਾਂ ਹੋਣਗੀਆਂ ਜਿਹੜੀਆਂ ਤੁਹਾਨੂੰ ਐਂ ਜੇ ਲੱਗੂਗਾ ਵੀ ਇਹ ਤਾਂ Megh Raj Ralla, ਤੁਸੀਂ ਬਾਹਲੀਆਂ ਨੰਗੀਆਂ ਜਿਹੀਆਂ ਗੱਲਾਂ ਕਰਤੀਆਂ, ਤੁਸੀਂ ਆ ਐ ਪੰਜਾਬੀ ਚ ਕਹਿੰਦੇ ਨੇ ਝੱਗਾ ਚੱਕ ਕੇ ਨਾ ਦਿਖਾਓ ਯਾਰ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਹੁਣ ਟਾਈਮ ਆ ਗਿਆ, ਜੇ ਤੇਰਾ ਮੁੰਡਾ ਨਸ਼ੇ ਕਰਦਾ, ਮੇਰਾ ਕਰਦਾ, ਆਓ ਇੱਕ ਦੂਜੇ ਨੂੰ ਦਿਖਾ ਦਈਏ ਆਪਦਾ ਢਿੱਡ ਨੰਗਾ ਕਰਕੇ, ਮੈਂ ਮੈਂ ਵੀ ਨੰਗਾ ਤੇ ਇਸ ਕਰਕੇ ਉਜੜੇ ਪਏ ਆ ਸਾਰੇ, ਇਕੱਠੇ ਹੋ ਜਾਓ ਸਾਰੇ ਲੋਕ ਯਾਰ, ਚਾਹੇ ਨਸ਼ਿਆਂ ਦੇ ਮਾਰੇ ਹੋਏ ਆ, ਚਾਹੇ ਤੰਗੀਆਂ ਤੁਰਸ਼ੀਆਂ ਦੇ ਮਾਰੇ ਹੋਏ ਆ, ਕਿਵੇਂ ਵੀ ਆਪਾਂ ਝੰਬੇ ਪਏ ਆ ਯਾਰ, ਤੇ ਇਕੱਠੇ ਹੋ ਜਾਓ। ਇਸ ਕਰਕੇ ਹੁਣ ਐ ਜੇ ਨਾ ਕਰੋ, ਓਹਲਾ ਜਿਹਾ ਨਾ ਕਰੋ। ਮਾਵਾਂ ਦੀ ਆਦਤ ਹੁੰਦੀ ਹੈ ਵੀ ਪੁੱਤ ਦੇ ਕਰਤੂਤਾਂ ਦੇ ਉੱਤੇ ਪਰਦਾ ਪਾ ਲਾਂ ਮੈਂ, ਮੇਰਾ ਪੁੱਤ ਵਿਆਹਿਆ ਜਾਵੇ, ਜਦੋਂ ਕੋਈ ਬਗਾਨੀ ਧੀ ਆਊਗੀ ਉਹ ਸਿੱਧਾ ਕਰ ਲੂਗੀ। ਨਾ ਉਜਾੜੋ ਬਗਾਨੀ ਧੀ ਨੂੰ। ਉਹ ਕੁੜੀ ਨੇ ਚੂੜਾ ਸਾੜਿਆ, ਤੁਹਾਡੀ ਨੂੰਹ ਨਾ ਚੂੜਾ ਸਾੜੇ, ਮੇਰੀ ਨੂੰਹ ਨਾ ਚੂੜਾ ਸਾੜੇ, ਮੇਰੀ ਧੀ ਨਾ ਚੂੜਾ ਸਾੜੇ। ਇਹੋ ਜਿਹਾ ਸਮਾਜ ਸਿਰਜਣਾ ਚਾਹੁੰਦੀ ਹੈ ਤਰਕਸ਼ੀਲ ਸੁਸਾਇਟੀ। ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਆਪਣੇ ਲੋਕਾਂ ਨੂੰ ਕਿ ਇਸ ਨਾਟਕ ਨੂੰ ਧਿਆਨ ਨਾਲ ਦੇਖਿਓ। ਜੇ ਕੋਈ ਤੁਹਾਨੂੰ ਐ ਲੱਗੇ ਕੋਈ ਬਾਹਲੀ ਸਿੱਧੀ ਗੱਲ ਕਰਤੀ, ਉਹਨੂੰ ਹਜ਼ਮ ਕਰ ਲਿਓ ਮਾੜਾ ਜਿਹਾ, ਕਿਉਂਕਿ ਟਾਈਮ ਆ ਗਿਆ ਕਿ ਹੁਣ ਨੰਗੀਆਂ ਚਿੱਟੀਆਂ ਵੀ ਗੱਲਾਂ ਕਰ ਲਈਏ। ਤਾਂ ਪੇਸ਼ ਕਰਨ ਲੱਗਿਆ ਨਾਟਕ ਗੁਰਦਿਆਲ ਦਲਾਲ ਦੀ ਕਹਾਣੀ ਤੇ ਆਧਾਰਿਤ ਲੋਕ ਕਲਾ ਮੰਚ ਜੀਰਾ ਵੱਲੋਂ ਨਾਟਕ ਅੰਨ੍ਹੀ ਗਲੀ ਦੇ।